ਨਰਿੰਦਰ ਮੋਦੀ ਭਾਰਤ ਦੇ ਅਗਲੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਔਰ ਉਹਨਾਂ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਖਾਸ ਮਹਿਮਾਨ ਹੋਣਗੇ Pakistan ਦੇ ਪ੍ਰਧਾਨ ਮੰਤਰੀ Nawaz Sharif. ਇਸ ਸਮੇਂ ਅਸੀਂ Nawaz Sharif ਦੇ ਜੱਦੀ ਪਿੰਡ ਜਾਤੀ ਉਮਰਾ ਦੇ ਵਿੱਚ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਨਾਲ ਬਹੁਤ ਸਾਰੇ ਪਿੰਡ ਵਾਸੀ ਵੀ ਮੌਜੂਦ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਕੀ ਉਹਨਾਂ ਨੂੰ ਉਮੀਦਾਂ ਨੇ Nawaz Sharif ਦੀ ਜੋ ਭਾਰਤ ਦੇ ਵਿੱਚ ਨਰਿੰਦਰ ਮੋਦੀ ਦੇ ਨਾਲ ਪਹਿਲੀ ਮਿਲਣੀ ਹੋ ਰਹੀ ਹੈ। ਸਭ ਤੋਂ ਪਹਿਲਾਂ ਮੈਂ ਜਾਣਦਾ ਮੱਸਾ ਸਿੰਘ ਜੀ ਕੋਲੋਂ, ਜੋ ਕਈ ਵਾਰ Pakistan ਜਾ ਚੁੱਕੇ ਨੇ, ਔਰ ਸਭ ਤੋਂ ਪਹਿਲਾਂ ਇਹ ਦੱਸੋ ਕਿ Nawaz Sharif ਦਾ ਇਸ ਪਿੰਡ ਦੇ ਨਾਲ ਕਿਸ ਤਰ੍ਹਾਂ ਦਾ ਰਿਸ਼ਤਾ ਹੈ?
ਬਹੁਤ ਜ਼ਿਆਦਾ ਜੀ, ਬਹੁਤ ਉਹਨਾਂ ਦਾ ਪਿਆਰ ਆ ਪਿੰਡ ਦੇ ਨਾਲ ਤੇ ਬਹੁਤ ਜਦੋਂ ਜਾਈਦਾ ਪਹਿਲਾਂ ਪਿੰਡ ਦਾ ਸੁਖਨੰਦ ਪੁੱਛਦੇ ਆ, ਆਪਣੇ ਪਿੰਡ ਦੇ ਸੁਖਨੰਦ ਪੁੱਛ ਕੇ ਤੇ ਫੇਰ ਹੋਰ ਤੇ ਅਸੀਂ ਹਰ ਸਾਲ ਜਾਂਦੇ ਆ ਤੇ ਬਹੁਤ ਸਾਨੂੰ ਗੱਡੀਆਂ ਘੱਲਦੇ ਆ, ਸਾਨੂੰ ਸੈਰ ਕਰਾਉਂਦੇ ਆ। ਬਹੁਤ ਖੁਸ਼ੀ ਵਾਲੀ ਗੱਲ ਆ ਤੇ ਸਾਨੂੰ ਬਹੁਤ ਖੁਸ਼ੀ ਇੱਥੇ ਆਉਣ ਦੀ ਉਹਨਾਂ ਦੀ ਬਹੁਤ ਜ਼ਿਆਦਾ। ਅੱਗੇ ਉਹਨਾਂ ਦਾ ਭਾਈ ਆਏ ਛੋਟੇ ਦਸੰਬਰ 'ਚ, ਪੰਦਰਾਂ ਦਸੰਬਰ ਨੂੰ, ਤੇ ਬੜੀ ਇੱਥੇ ਧੂਮ ਧਾਮ ਨਾਲ ਖੁਸ਼ੀ ਕੀਤੀ ਆ ਪਿੰਡ ਨੇ ਤੇ ਬਹੁਤ ਹੀ ਸਾਨੂੰ ਇਹ Nawaz Sharif ਬਹੁਤ ਖੁਸ਼ੀ ਆ।
ਮੇਰੇ ਨਾਲ ਪਿੰਡ ਦੇ ਕੁਝ ਹੋਰ ਵੀ ਲੋਕ ਨੇ, ਬਲਵਿੰਦਰ ਸਿੰਘ ਜੀ ਮੌਜੂਦ ਨੇ ਮੇਰੇ ਨਾਲ, ਉਹਨਾਂ ਤੋਂ ਜਾਣਦੇ ਕੀ ਉਮੀਦਾਂ ਨੇ ਭਾਰਤ ਨੂੰ ਇਸ ਪਹਿਲੀ ਜੋ ਮਿਲਣੀ ਉਹਨਾਂ ਦੀ ਆਪਸ ਹੋ ਰਹੀ ਹੈ।
ਮੋਦੀ ਜੀ ਸਾਡੇ ਜੋ ਪ੍ਰਧਾਨ ਮੰਤਰੀ ਆ, ਜਿਨ੍ਹਾਂ ਨੇ ਉਹਨਾਂ ਨੂੰ ਆਉਣ ਵਾਸਤੇ ਸੱਦਾ ਪੱਤਰ ਦਿੱਤਾ ਹੋਵੇ, ਬਹੁਤ ਵਧੀਆ ਕਿ ਇੱਕ ਸਦਭਾਵਨਾ ਦਾ ਸੱਦਾ ਪੱਤਰ ਦਿੱਤਾ, ਕਿਉਂਕਿ ਸਾਡੇ ਇਹ ਗਵਾਂਢ ਜਿਹੜਾ ਸਭ ਤੋਂ ਲੰਮਾ ਵਾ Pakistan, ਤੇ ਇਹ ਗਵਾਂਢੀਆਂ ਦੇ ਨਾਲ ਜਿਹੜੀ ਆ ਸਦਾ ਹੀ ਜਿਹੜੀ ਆ ਏਕਤਾ ਰੱਖਣੀ ਚਾਹੀਦੀ ਆ। ਅਸੀਂ ਪਿੰਡ ਵਾਲਿਆਂ ਨੇ ਬਹੁਤ ਉਸ ਪਰਿਵਾਰ ਤੇ ਉਮੀਦਾਂ ਰੱਖੀਆਂ ਨੇ, ਕਿਉਂਕਿ ਉਹ ਪਰਿਵਾਰ ਉਹਨਾਂ ਦੇ ਜੱਦੀ ਪੁਰਖੀ ਪਿੰਡ ਜਿਹੜਾ ਵਾ ਉਹਨਾਂ ਦਾ ਵਾ, ਤੇ ਸਾਨੂੰ ਪੂਰੀ ਆਸ ਆ ਕਿ ਐਰਕਾਂ ਉਹ ਜੋ ਕਿ ਦਿੱਲੀ ਦੇ ਵਿੱਚ ਆ ਰਹੇ ਨੇ, ਅਗਲੇ ਸਮੇਂ ਦੇ ਵਿੱਚ ਜ਼ਰੂਰ ਉਹ ਇਸ ਪਿੰਡ ਦੀ ਫੇਰੀ ਰੱਖਣਗੇ।
ਜਾਤੀ ਉਮਰਾ ਦੇ ਵਿੱਚ ਤੁਸੀਂ ਦੇਖਿਆ ਕਿ ਖਾਸਾ ਉਤਸ਼ਾਹ ਹੈ ਇਸ ਫੇਰੀ ਨੂੰ ਲੈ ਕੇ ਔਰ ਪਿੰਡ ਵਾਲਿਆਂ ਦਾ ਇਹੀ ਕਹਿਣਾ ਹੈ ਕਿ ਪਿੰਡ ਦੇ ਨਾਲ ਨਾਲ ਉਹਨਾਂ ਨੂੰ ਪੂਰੇ ਦੇਸ਼ ਦੇ ਵਿੱਚ ਜੋ ਮਾਹੌਲ ਬਦਲਣ ਦੀਆਂ ਵੀ ਉਮੀਦਾਂ ਨੇ। ਪਿੰਡ ਵਾਲਿਆਂ ਨੂੰ ਖੁਸ਼ੀ ਵੀ ਹੈ, ਪਰ ਦੁੱਖ ਇਸ ਗੱਲ ਦਾ ਹੈ ਕਿ Nawaz Sharif ਉਹਨਾਂ ਦੇ ਪਿੰਡ ਵਿੱਚ ਨਹੀਂ ਆ ਰਹੇ। ਰਾਜੀਵ ਸ਼ਰਮਾ, A B P news, ਜਾਤੀ ਉਮਰਾ।